ਜ਼ਿਲ੍ਹਾ ਲੁਧਿਆਣਾ, ਹਲਕਾ ਪਾਇਲ ਦੇ ਪਿੰਡ ਲਸਾੜਾ ਲੱਖੋਵਾਸ ਦੇ ਸਰਪੰਚ ਸਾਬਕਾ ਫੌਜੀ ਚਮਕੌਰ ਸਿੰਘ ਨੇ ਸਰਕਾਰ ਤੋਂ ਆਈਆਂ ਗ੍ਰਾਂਟਾਂ ਵਿੱਚੋਂ ਪਿੰਡ ਦੀਆਂ ਗਲੀਆਂ ਨਾਲੀਆਂ ਦੇ ਕੰਮ ਜੰਗੀ ਪੱਧਰ ਤੇ ਸ਼ੁਰੂ ਕਰਵਾਏ। ਨਗਰ ਨਿਵਾਸੀਆਂ ਵੱਲੋਂ ਸਰਪੰਚ ਚਮਕੌਰ ਸਿੰਘ ਜੀ ਦੀ ਕੀਤੀ ਗਈ ਸ਼ਲਾਘਾ। PT News Punjab ਦੇ ਨਾਲ ਲਸਾੜਾ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
ਮੈਂ ਚਮਕੌਰ ਸਿੰਘ ਸਰਪੰਚ ਲਸਾੜਾ ਲੱਖੋਵਾਸ।
ਕੀ ਕਹਿਣਾ ਚਾਹੋਗੇ?
ਇਹ ਕੰਮ ਕਾਫੀ ਚਿਰ ਤੋਂ ਅੜਕਿਆ ਜੀ, ਵੀਹ ਪੱਚੀ ਸਾਲ ਹੋ ਗਏ ਇੱਥੇ ਕਦੇ ਕੰਮ ਹੋਇਆ ਨਹੀਂ ਜੀ। ਹੁਣ ਤਕਰੀਬਨ ਜੋ ਆਮ ਆਦਮੀ ਦੀ ਸਰਕਾਰ ਆਈ ਆ, ਉਹਨਾਂ ਨੂੰ ਸਾਨੂੰ ਕਾਫੀ ਹੁਣ ਗ੍ਰਾਂਟ ਦਿੱਤੀ ਆ, ਉਹਦੀ ਬਦੌਲਤ ਇਹ ਕੰਮ ਚੱਲ ਰਹੇ ਹਨ।
ਤੇ ਲੋਕਾਂ ਦਾ ਕੀ ਕਹਿਣਾ?
ਲੋਕ ਖੁਸ਼ ਨੇ ਬਹੁਤ ਵੀ ਕੰਮ ਚੱਲ ਰਿਹਾ।
ਜੀ, ਅੱਗੇ ਹੋਰ ਕੀ ਕੀ ਵਿਕਾਸ ਨੇ ਜਿਹੜੇ ਤੁਸੀਂ ਅਹ, ਕਰਨ ਵਾਲੇ ਨੇ ਤੁਹਾਡੇ?
ਔਰ ਸਾਡਾ ਵੀ ਅੱਗੇ ਵਧੀਆ ਸੱਪੜਾਂ ਦਾ, ਹੋਰ ਜਿੰਨੇ ਵੀ ਆ ਪਿੰਡ ਦਾ ਵਿਕਾਸ ਪੂਰੇ ਜ਼ੋਰਾਂ 'ਤੇ ਹੋਊਗਾ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਵੀਰੇ ਰਮਨਦੀਪ ਸਿੰਘ।
ਸਿੰਘ ਜੀ, ਰਮਨਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿੰਦੇ ਹਾਂ ਵੀ ਵਧੀਆ ਸਰਪੰਚ ਬਣਿਆ ਜੀ ਸਾਡੇ ਫੌਜੀ, ਵਧੀਆ ਕੰਮ ਕਰ ਰਿਹਾ ਜੀ।
ਵਧੀਆ ਕੰਮ। ਕੀ ਕੀ ਉਮੀਦਾਂ ਰੱਖਦੇ ਹੋ ਅੱਗੇ ਸਰਪੰਚ ਸਾਹਿਬ ਤੋਂ ਤੁਸੀਂ?
ਉਮੀਦਾਂ ਜੀ ਸਾਰੀਆਂ ਹੀ ਨੇ, ਸਾਰੇ ਕੰਮ ਕਰੂ ਜੀ, ਜਿੰਨੇ ਨੇ ਵਾਅਦੇ ਕਰੇ ਨੇ ਕਹਿੰਦਾ ਸਾਰੇ ਕੰਮ ਕਰੂ।
ਅਹ, ਕੀ ਕੀ ਵਾਅਦੇ ਕੀਤੇ ਆ ਸਰਪੰਚ ਸਾਹਿਬ ਨੇ?
ਜਿਹੜੇ ਕਰੇ ਨੇ ਜੀ ਸਾਰੇ।
ਅਹ, ਤੁਹਾਨੂੰ ਪੂਰੀ ਉਮੀਦ ਆ ਵੀ ਇਹ ਕਹਿਣਾ ਚਾਹੋਗੇ ਸਰਪੰਚ ਸਾਹਿਬ ਦੇ ਬਾਰੇ ਇਸ?
ਉਮੀਦ ਆ ਜੀ।
ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰਾ ਰਹੇ ਨੇ।
ਕੀ ਨਾਂ ਸਰਪੰਚ ਸਾਹਿਬ ਦਾ ਜੀ?
ਚਮਕੌਰ ਸਿੰਘ ਫੌਜੀ ਹੈ ਜੀ।
ਅਹ, ਆਪ ਜੀ ਦਾ ਕੀ ਨਾਮ ਆ?
ਮੇਰਾ ਨਾਮ ਬੋਧ ਸਿੰਘ ਹੈ ਜੀ।
ਬੁੱਧ ਸਿੰਘ, ਬੁੱਧ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਬਹੁਤ ਵਧੀਆ ਕਰਾ ਰਹੇ ਨੇ ਸਰਪੰਚ ਸਾਹਿਬ ਕੰਮ ਜੀ। ਤਾਂ ਬਹੁਤ ਸਾਲਾਂ ਬਾਅਦ ਹੋਇਆ, ਸਾਡਾ ਤਾਂ ਗੰਦ ਪਿਆ ਪਿਆ ਜੀ।
ਜੀ, ਕੀ ਕੀ ਸਮੱਸਿਆ ਆਉਂਦੀਆਂ ਸੀ ਤੁਹਾਨੂੰ?
ਹਾਂ, ਮੈਂ ਕਿਹਾ ਗੰਦ ਪਿਆ ਪਿਆ ਜੀ ਬਹੁਤ, ਚਾਲੀ ਸਾਲ ਹੋ ਗਏ ਜੀ ਇਹਨਾਂ ਨੂੰ ਬਣਿਆ ਨੂੰ। ਚਾਲੀ ਸਾਲ ਬਾਅਦ ਹੁਣ ਕੰਮ ਸ਼ੁਰੂ ਹੋਇਆ ਜੀ।
ਅੱਛਾ ਜੀ। ਪਹਿਲਾਂ ਨਾ ਬਣਨ ਦਾ ਕਾਰਨ?
ਹਾਂ, ਪਾਰਟੀ ਬਾਈ ਬਸ।
ਹੁਣ ਤੁਸੀਂ ਖੁਸ਼ ਹੋ?
ਹਾਂ, ਹੁਣ ਖੁਸ਼ ਹਾਂ ਜੀ ਬਹੁਤ।
ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਕੀ ਕਹਿਣਾ ਚਾਹੋਗੇ?
ਵਧੀਆ ਆਹੀ ਵਧੀਆ ਹੀ ਪ- ਪੰਚਾਇਤ ਜਿਹੜੀ ਹੁਣ ਬਣੀ ਹੈ ਨਵੀਂ, ਵਧੀਆ ਕੰਮ ਕਰ ਰਹੀ ਹੈ।
ਜੀ। ਵਧੀਆ ਕੰਮ ਕਰ ਰਹੀ ਹੈ, ਠੀਕ ਹੈ ਜੀ। ਕੀ ਕੀ ਵਧੀਆ ਕਰ ਰਹੀ ਹੈ?
ਜਿਹੜਾ ਆਪਣੇ ਗਲੀਆਂ ਨਾਲਿਆਂ ਦਾ ਪਹਿਲਾਂ ਬਹੁਤ ਜ਼ਿਆਦਾ ਕੰਮ ਰੁਕਿਆ ਸੀਗਾ, ਹਾਂ।
ਕੀ ਨਾਂ ਸਰ ਤੁਹਾਡਾ?
ਜਸਪਾਲ ਸਿੰਘ।
ਮਿਸਤਰੀ ਸਿੰਘ ਜੀ, ਗਤੀਆਂ ਵਧੀਆ ਚੱਲਦੀਆਂ ਨੇ, ਪੂਰੀਆਂ ਜ਼ੋਰਾਂ ਤੇ ਚੱਲਦੀਆਂ ਨੇ?
ਹਾਂ ਜੀ, ਵਧੀਆ ਚੱਲਦੇ ਨੇ, ਜ਼ੋਰਾਂ ਤੇ ਚੱਲ ਰਹੀਆਂ ਨੇ।
ਇਹ ਕਿਹੜੇ ਪਿੰਡ ਲੱਗੇ ਹੋਏ ਹੋ ਤੁਸੀਂ?
ਇਹ ਲਸਾੜੇ ਪਿੰਡ ਲੱਗੇ ਹੋਏ ਆ ਜੀ।
ਕਿੰਨਾ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਸ਼ੁਰੂ ਕੀਤੇ ਨੂੰ ਕੰਮ?
ਸਾਨੂੰ ਤਕਰੀਬਨ ਪੰਦਰਾਂ ਦਿਨ ਹੋ ਗਏ ਜੀ। ਹਾਂ, ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ।
ਹਾਂਜੀ।
ਤੇ ਹੋਰ ਲੇਬਰ ਨਾਲ ਪੂਰੀ ਖੁਸ਼ ਆ?
ਖੁਸ਼ ਹੈ ਜੀ ਪੂਰੀ।
ਤੇ ਕਿੰਨਾ ਚਿਰ ਚੱਲਣਾ ਕੰਮ ਫਿਰ ਤੁਹਾਡਾ?
ਤਕਰੀਬਨ ਦੋ ਮਹੀਨਿਆਂ ਦਾ ਟਾਰਗੇਟ ਹੈ ਜੀ।
ਦੋ ਮਹੀਨੇ ਦਾ ਟਾਰਗੇਟ ਆ।
ਹਾਂਜੀ।
ਕੀ ਕੀ ਬਣਾ ਰਹੇ ਹੋ ਫਿਰ, ਸ਼ੁਰੂਆਤ ਕਿੱਥੋਂ ਕੀਤੀ ਹੈ?
ਇਹ ਲੋਕ ਟਾਇਲ ਦੀ ਹੈ ਚੱਲ ਰਹੀ ਹੈ ਜੀ ਜੀ।
ਲੋਕਲ ਕਿਹੜੀ ਜਗ੍ਹਾ ਤੇ ਲਗਾ ਰਹੇ ਹੋ?
ਤੇ ਸਾਈਡਾਂ ਤੇ ਜੀ, ਰੋਡ ਦੇ ਸਾਈਡਾਂ ਤੇ।
ਰੋਡ ਦੇ ਸਾਈਡਾਂ ਤੇ।
ਹਾਂਜੀ।
ਠੀਕ ਹੈ, ਠੀਕ ਹੈ। ਇਸ ਤੋਂ ਬਾਅਦ?
ਇਸ ਤੋਂ ਬਾਅਦ ਜਿਵੇਂ ਸਰਪੰਚ ਸਾਹਿਬ ਹੁਕਮ ਕਰਨਗੇ ਜੀ।
ਠੀਕ ਹੈ ਜੀ।
ਹਾਂਜੀ।